ਜਿੱਥੇ ਸਰਕਾਰ ਆਏ ਦਿਨ ਸਰਕਾਰੀ ਹਸਪਤਾਲਾਂ ਨੂੰ ਲੈ ਕੇ ਬਿਆਨਬਾਜ਼ੀਆਂ ਕਰਦੀ ਹੈ, ਉੱਥੇ ਕਿਤੇ ਨਾ ਕਿਤੇ ਜਿਹੜੇ ਸਰਕਾਰੀ ਹਸਪਤਾਲ ਨੇ, ਉਹ ਆਏ ਦਿਨ ਸੁਰਖੀਆਂ ਦਾ ਵਿਸ਼ਾ ਬਣੇ ਰਹਿੰਦੇ ਨੇ। ਹੁਣ ਤਾਜ਼ਾ ਮਾਮਲਾ Ludhiana ਤੋਂ ਸਾਹਮਣੇ ਆਇਆ ਹੈ, ਜਿੱਥੇ ਚੂਹਿਆਂ ਵੱਲੋਂ ਪਾਰਟੀ ਕੀਤੀ ਗਈ ਹੈ। ਇਹ ਗੱਲ ਮੈਂ ਕਿਉਂ ਕਹਿ ਰਿਹਾ ਹਾਂ? ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਚੂਹੇ ਹੈ ਉਹ ਇੱਕ ਪਲੇਟ ਦੇ ਵਿੱਚ 15-20 ਚੂਹੇ ਇਕੱਠੇ ਹੋ ਕੇ ਉੱਥੋਂ ਪਲੇਟ ਦੇ ਵਿੱਚੋਂ ਖਾਣਾ ਖਾ ਰਹੇ ਨੇ। ਚੂਹਿਆਂ ਨੇ ਸਿਵਲ ਹਸਪਤਾਲ ਦੇ ਵਿੱਚ ਤਰਥੱਲੀ ਮਚਾਈ ਹੋਈ ਹੈ। ਮਰੀਜ਼ਾਂ ਦਾ ਉੱਥੇ ਰਹਿਣਾ ਔਖਾ ਹੋਇਆ ਹੈ। ਚੂਹੇ ਆ ਜਿਹੜੇ ਛੱਤਾਂ ਤੇ ਚੜ ਜਾਂਦੇ ਨੇ, ਸੁੱਤੇ ਪਏ ਮਰੀਜ਼ਾਂ ਉੱਤੇ ਜਿਹੜੇ ਉਹਨਾਂ ਦੇ ਕੰਬਲ ਖਿੱਚੇ ਜਾਂਦੇ ਨੇ, ਬੈਗਾਂ ਵਿੱਚ ਵੜ ਜਾਂਦੇ ਨੇ। ਕਿਤੇ ਨਾ ਕਿਤੇ ਮਰੀਜ਼ਾਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਆਓ ਤੁਹਾਨੂੰ ਇਹ ਪੂਰੀ ਵੀਡੀਓ ਦਿਖਾਉਂਦੇ ਹਾਂ ਪਹਿਲਾਂ। ਜਿੱਥੇ ਸਰਕਾਰ ਆਏ ਦਿਨ ਸਰਕਾਰੀ ਹਸਪਤਾਲਾਂ ਨੂੰ ਲੈ ਕੇ ਬਿਆਨਬਾਜ਼ੀਆਂ ਕਰਦੀ ਹੈ, ਉੱਥੇ ਕਿਤੇ ਨਾ ਕਿਤੇ ਜਿਹੜੇ ਸਰਕਾਰੀ ਹਸਪਤਾਲ ਨੇ, ਉਹ ਆਏ ਦਿਨ ਸੁਰਖੀਆਂ ਦਾ ਵਿਸ਼ਾ ਬਣੇ ਰਹਿੰਦੇ ਨੇ। ਹੁਣ ਤਾਜ਼ਾ ਮਾਮਲਾ Ludhiana ਤੋਂ ਸਾਹਮਣੇ ਆਇਆ ਹੈ, ਜਿੱਥੇ ਚੂਹਿਆਂ ਵੱਲੋਂ ਪਾਰਟੀ ਕੀਤੀ ਗਈ ਹੈ। ਇਹ ਗੱਲ ਮੈਂ ਕਿਉਂ ਕਹਿ ਰਿਹਾ ਹਾਂ? ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਚੂਹੇ ਹੈ ਉਹ ਇੱਕ ਪਲੇਟ ਦੇ ਵਿੱਚ 15-20 ਚੂਹੇ ਇਕੱਠੇ ਹੋ ਕੇ ਉੱਥੋਂ ਪਲੇਟ ਦੇ ਵਿੱਚੋਂ ਖਾਣਾ ਖਾ ਰਹੇ ਨੇ। ਚੂਹਿਆਂ ਨੇ ਸਿਵਲ ਹਸਪਤਾਲ ਦੇ ਵਿੱਚ ਤਰਥੱਲੀ ਮਚਾਈ ਹੋਈ ਹੈ। ਮਰੀਜ਼ਾਂ ਦਾ ਉੱਥੇ ਰਹਿਣਾ ਔਖਾ ਹੋਇਆ ਹੈ। ਚੂਹੇ ਆ ਜਿਹੜੇ ਛੱਤਾਂ ਤੇ ਚੜ ਜਾਂਦੇ ਨੇ, ਸੁੱਤੇ ਪਏ ਮਰੀਜ਼ਾਂ ਉੱਤੇ ਜਿਹੜੇ ਉਹਨਾਂ ਦੇ ਕੰਬਲ ਖਿੱਚੇ ਜਾਂਦੇ ਨੇ, ਬੈਗਾਂ ਵਿੱਚ ਵੜ ਜਾਂਦੇ ਨੇ। ਕਿਤੇ ਨਾ ਕਿਤੇ ਮਰੀਜ਼ਾਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਆਓ ਤੁਹਾਨੂੰ ਇਹ ਪੂਰੀ ਵੀਡੀਓ ਦਿਖਾਉਂਦੇ ਹਾਂ ਪਹਿਲਾਂ।